आज का परिवार मिलना आया माता जी को भाई <स्टिकार> तो कौन है जी मेहनत नहीं आई होती होती है जे कौन है जे तेरे को ढूंढ रहे थे पुलिस थाना में गए सब जगह पे ढूंढा इन्होंने ਕਥਨ ਹੈ ਇਹ ਮਾਤਾ ਜੀ ਸੰਧੜਾ ਪਿੰਡ ਤੋਂ ਮਿਲੇ ਸੀਗੇ ਸਾਡੇ ਟੀਮ ਦੇ ਮੈਂਬਰ ਬਲਦੀਪ ਵੀਰੇ ਹੁਣੀ ਮਾਤਾ ਜੀ ਨੇ ਸਾਡੇ ਕੋਲ ਲੈ ਕੇ ਆਏ ਸੀ ਮਾਤਾ ਜੀ ਦੀ ਹਾਲਤ ਹੈ ਜਿਹੜੀ ਉਹ ਬਹੁਤ ਖਰਾਬ ਸੀ ਜਿਵੇਂ ਮਾਤਾ ਠੀਕ ਨਹੀਂ ਹੈਗੇ ਉਵੇਂ ਇਹਨਾਂ ਦਾ ਬੇਟਾ ਵੀ ਠੀਕ ਨਹੀਂ ਤੇਰੇ ਕੋਲ ਛੋਣ ਕੋਈ ਨੀ ਬੰਗਾ ਖੱਟਾ ਪਾਪਾ ਕੋਈ ਨਾ ਮਾਤਾ ਕਲਪਤੀ ਮਾਤਾ ਜੀ ਆਪਣੇ ਘਰ ਜਾ ਰਹੀ ਹੈ ਆਪਣੇ ਪੁੱਤੇ ਨਾਲ ਆਪਣੀ ਪੁੱਤੀ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਾਤਾ ਜੀ ਮਿਲੇ ਸੀ ਜੀ ਸਾਨੂੰ ਵਾਹਿਗੁਰੂ ਜੀ ਮਾਤਾ ਜੀ ਸਾਨੂੰ ਮਿਲੇ ਸੀਗੇ ਜੀ ਕਲਾਪਤੀ ਇਹ ਮਾਤਾ ਜੀ ਸੰਧੜਾ ਪਿੰਡ ਤੋਂ ਮਿਲੇ ਸੀਗੇ ਸਾਡੇ ਟੀਮ ਦੇ ਮੈਂਬਰ ਬਲਦੀਪ ਵੀਰੇ ਹੁਣੀ ਮਾਤਾ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀ ਮਾਤਾ ਜੀ ਦੀ ਹਾਲਤ ਹੈ ਜਿਹੜੀ ਉਹ ਬਹੁਤ ਖਰਾਬ ਸੀ ਮਾਤਾ ਜੀ ਦੇ ਪਰਿਵਾਰ ਨੂੰ ਦੱਬਣ ਵਾਸਤੇ ਵੀਡੀਓ ਸ਼ੇਅਰ ਕੀਤੀ ਸੀ ਫੇਸਬੁੱਕ ਤੇ ਤੇ ਅੱਜ ਮਾਤਾ ਜੀ ਦਾ ਪਰਿਵਾਰ ਮਿਲਣ ਆਇਆ ਮਾਤਾ ਜੀ ਇੱਕ ਵੰਨ ਬੁਲਾਇਓ ਉਹਨਾਂ ਦੇ ਖੜਜੋ ਕੋਲੇ ਖੜਜੋ ਕੋਲੇ ਪਛਾਣ ਤਾ ਰੇ ਹਾਂ ਪਛਾਣਨ ਤੇ ਕਾਏ ਘਰ ਤੇ ਆਮੇ ਬੁਯਾਤ ਨਹੀਂ ਕੇ ਰੋਈ ਮਾਤਾ तो है नहीं तो क्या होता नहीं। मैं कौन है जी? नहीं आए, बोती। बोती हुँ। हुँ। है जी, कौन कौन जी उसको प्यार नहीं देना तो प्यार दो दादी से प्यार लो बेटा ऐसे <laughs> करो ऐसे के ऊपर हाथ रखो दादी घर से क्यों आ गई तू ये ढूंढ रहे थे तेरे को जे कितना परेशान थे तुम्हारे लिए ये, गोई ये गोई। जे किसका नाम क्या है लड़की का भी की ना वो। भी की। भी की और इसे नहीं की। हाँ तो तू घर से क्यों गई थी बाहर मैंने सब कुछ कराया डॉक्टर ले वाला ठीक ना ये के ना तू बातें वो ही जल्दी तेरे को ढूंढ रहे थे पुलिस थाना में गए सब जगह पे है ना ने, ने। तो के चला ही नहीं। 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 सोची नहीं है ना। पता नहीं लगता अरे हम लोग काम पर निकल गए पीछे -पीछे निकल गई नहीं घर पे एक बंदे को घर पे छोड़ना पड़ेगा मम्मी रहती है तो मम्मी नहीं थी उस टाइम ये निकल गयी कोई देखा नहीं ਇਸ ਦਾ ਨਾਮ ਕਹ ਹੈ ਪੂਰਾ ਬੇਟਾ ਕੋਲਪਤੀ ਦੇਵੀ ਕੋਲਪਤੀ ਦੇਵੀ ਹਾਂ ਔਰ ਇਸ ਦੇ ਪਤੀ ਦਾ ਨਾਮ ਬਿਜਨਤ ਪ੍ਰਸਾਦ ਬਿਜਨਤ ਪ੍ਰਸਾਦ ਕहां के रहने वाले हो आप लोग बिहार के बिहार जिला शिवान शिवान जी ਔਰ گاਉਂ ਕਾ ਨਾਮ ਕਹ ਹੈ ਬੰਗੜਾ ਬੰਗੜਾ ਬਾਂਗੜਾ ਇਹ ਮਾਤਾ ਜੀ ਆਪਣਾ ਪਿੰਡ ਦਾ ਨਾਮ ਬਾਂਗੜਾ ਦੱਸਦੇ ਸੀ ਕਿ ਉਹ ਪਤਾ ਨਹੀਂ ਸੀ ਲੱਗਦਾ ਕੁਛ ਵੀ ਤੇ ਉਹਨਾਂ ਨੇ ਵੀਰਾਂ ਨੇ ਵੀ ਸੰਤੜਾਂ ਵਾਲਿਆਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਸੀ ਵੀ ਮਾਤਾ ਜੀ ਦਾ ਕੁਝ ਘਰ ਪਰਿਵਾਰ ਪਤਾ ਲੱਗੇ ਪਰ ਨਹੀਂ ਸੀ ਲੱਗ ਰਿਹਾ ਉਹ ਵੀਰ ਇੱਥੇ ਮਾਤਾ ਜੀ ਨੂੰ ਲੈ ਕੇ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚ ਗਏ ਤੇ ਸੁਪਨਿਆਂ ਦੇ ਘਰ ਲੈ ਕੇ ਆਏ ਮਾਤਾ ਜੀ ਨੂੰ ਮਾਤਾ ਜੀ ਨੂੰ ਡਿਮੈਂਸ਼ੀਆਰੀ ਪ੍ਰੋਬਲਮ ਇੰਨੀ ਜ਼ਿਆਦਾ ਵਧੀ ਹੋਈ ਆ ਉਹ ਵੀਰ ਮਾਤਾ ਜੀ ਨੂੰ ਬਾਹਰ ਬਿਠਾ ਕੇ ਸਾਡੇ ਨਾਲ ਗੱਲ ਕਰਨ ਲੱਗੇ ਅੰਦਰ ਆ ਕੇ ਤੇ ਮਾਤਾ ਜੀ ਇੱਥੋਂ ਗਾਇਬ ਹੋ ਗਏ ਉਹ ਇੱਥੇ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਮਾਤਾ ਜੀ ਲੱਭਦੇ ਨਹੀਂ ਕਿੱਧਰ ਚਲੇ ਗਏ ਆਸੇ-ਪਾਸੇ ਸਾਰੇ ਮਾਤਾ ਜੀ ਲੱਭੀ ਕਿਤੇ ਨਹੀਂ ਲੱਭੀ ਮਾਤਾ ਉਹ ਵਾਪਸ ਚਲੇ ਗਏ ਤੇ ਰਾਤ ਨੂੰ ਮਾਤਾ 9 ਵਜੇ ਇੱਥੇ ਪਿੱਛੇ ਟੈਂਟ ਵਾਲਿਆਂ ਦੇ ਪਲਾਟ ਆ ਉਹਨਾਂ ਦਾ ਸਮਾਨ ਪਿਆ ਸੀ ਉਹਦੇ ਵਿੱਚੋਂ ਨਿਕਲ ਕੇ ਮਾਤਾ ਰਾਤ ਨੂੰ ਬਾਹਰ ਆ ਗਈ ਤਾਂ ਫਿਰ ਅਸੀਂ ਸੰਧਰਾ ਵਾਲਿਆਂ ਨੂੰ ਕਾਲ ਕੀਤੀ ਵੀ ਮਾਤਾ ਲੱਭ ਗਈ ਆ ਮਾਤਾ ਤਾਂ ਇੱਥੇ ਹੀ ਆ ਫਿਰ ਉਹ ਦੂਏ ਦਿਨ ਸਵੇਰੋਂ ਫੇਰ ਆਏ ਬਲਦੀਪ ਵੀਰੇ ਹੁਣੀ ਉਹਨਾਂ ਨੇ ਆ ਕੇ ਫਿਰ ਸਾਨੂੰ ਦੱਸਿਆ ਵੀ ਮਾਤਾ ਜੀ ਸਾਨੂੰ ਚੰਦਣਾ ਪਿੰਡ ਚ ਘੁੰਮਦੇ ਮਿਲੇ ਇਹਨੂੰ ਕੋਈ ਮੋਟਰਸਾਈਕਲ ਵਾਲਾ ਇਸ ਕੋਈ ਮੋਟਰਸਾਈਕਲ ਤੇ ਛੋੜ ਕੇ ਗਿਆ ਵਾ ਚੰਦਣਾ گاؤں ਇਸਨੇ ਵੀ ਜੇਹੀ ਬੋਲਾ ਉਹ گاؤں ਵਾਲੋ ਲੋਕ ਜੋ ਛੋੜ ਕੇ ਗਏ ਹਨ ਉਹਨਾਂ ਨੇ ਵੀ ਜੇਹੀ ਬੋਲਾ ਵੀ ਇਸ ਕੋਈ ਮੋਟਰਸਾਈਕਲ ਤੇ ਛੋੜ ਕੇ ਗਿਆ ਵਾ ਕੋਈ ਘਰ ਪਰ ਨਹੀਂ ਤਾਂ ਕਿਸੇ ਨੇ ਨਹੀਂ ਦੇਖਿਆ ਇਹ ਕੈਸੇ ਐਸੇ ਕੌਣ ਐਸੇ ਕੌਣ ਛੋੜ ਸਕਦਾ ਇਸ पता उतना कल्मी में लोग किसी से बोल चलना ही रखते हैं और तू क्या करेगा कुछ ऐसा तो नहीं कुछ जानबूझ के छोड़ गया जहाँ ऐसा तो नहीं।, नहीं हो ऐसा नहीं हुआ ऐसा नहीं हो सकता ऐसा नहीं हो सकता है इसी ने माता जी ने किसी से लिफ्ट ले लिया है ना मेरे एस, पुकारे ऐसा ऐसा हो सकता है आगे भी चले जाते हैं भी। पहले भी पहले कितनी देर से इनको ये समस्या चल रही है दिमाग की दो, दो चार साल हो गया दो चार साल ऐसी कितना बच्चे है इसके एक ही लड़का है लड़के की भी स्थिति यही है जो इनको प्रॉब्लम है वही पापा को भी प्रॉब्लम अच्छा वो पापा को भी है वही प्रॉब्लम है दोनों मतलब वही आप कितने भाई बहन हो हम दोनों दोनों भाई कोई बात नहीं ਦੇਖੋ ਬੱਚੇ ਮਿਹਨਤ ਕਰਦੇ ਆ ਕੱਪੜੇ ਦਾ ਸਟਿਚਿੰਗ ਦਾ ਕੰਮ ਕਰਦੇ ਕੱਪੜੇ ਸਲਾਈ ਦਾ ਕੰਮ ਕਰਦੇ ਘਰ ਦੇ ਵਿੱਚ ਹੀ ਛੋਟਾ ਜਿਹਾ ਕੰਮ ਆ ਲੁਧਿਆਣਾ ਸੁੰਦਰ ਨਗਰ ਦੇ ਪਾਸ ਰਹਤੇ ਹੋ ਆਪ ਲੋਗ ਸੁੰਦਰ ਨਗਰ ਮੇ 33 ਫੋਟਾ ਰੋਡ ਸੁੰਦਰ ਨਗਰ ਉੱਥੇ ਰਹਿੰਦੇ ਆ ਬਿਹਾਰ ਦੇ ਰਹਿਣ ਵਾਲੇ ਆ ਦੋਨੋਂ ਭੈਣ ਭਰਾ ਨੇ ਸਲਾਈ ਦਾ ਕੰਮ ਕਰਦੇ ਇਹਨਾਂ ਦੀ ਮੰਮੀ ਵੀ ਸਲਾਈ ਦਾ ਕੰਮ ਕਰਦੀ ਤੇ ਇਹਨਾਂ ਦੇ ਪਾਪਾ ਵੀ ਡਿਮੈਂਸ਼ੀਆ ਦੇ ਸ਼ਿਕਾਰ ਨੇ ਜਿਵੇਂ ਮਾਤਾ ठीक नहीं है कि ना बेटा भी नहीं। तेरे हर पंद्रह रोज बाद फ्री में दवाई मिलती है लंगर लगता है दवाई का अच्छे डॉक्टर आते हैं डीएमसी सी एम सी से आप चार तारीख का कैंप है हमारा यहाँ अभी टोकन लेके जाना जाते वक्त पापा को भी लेके आना और इनको भी लेके आना अभी इनको दवाई हम इनकी ना आपको देंगे नहीं दस पंद्रह दिन चार तारीख को एक बार फिर लेके आना चेकअप कराना फिर महीने का दवाई मिल जाएगा आपको फिर हर महीने आके इनकी दवाई लेते जाना है। दोनों की तो माता जी ठीक तो नहीं होगी पर ऐसे घर से निकलना बंद हो जाएगी ठीक हो जाएगी थोड़ा अपने आप को पहचानना शुरू कर देगी और इसका दवाई का कोई खर्च नहीं आएगा पर एक दिन लगेगा आपका पूरा तो बहुत रश होता है ना सारा दिन लगता है दवाई लेने के लिए तो आप लोगों को दवाई लेने आना पड़ेगा दादी का भी और पिताजी का कोई खर्च नहीं फ्री आएगा ठीक है कुलपति माता आज अपने घर जा रही है अपने पोते नाल अपनी पोती नाल वो भी बहुत लबदे फिरदे थे बेचारे उन्होंने भी बहुत कोशिश की थी भी सादी दादी गई किथे माता नु पिछले 3-4 ਸਾਲਾਂ ਤੋਂ ਡਿਮੈਂਸ਼ੀਆ ਵਾ ਭੁੱਲ ਜਾਂਦੇ ਨੇ ਯਾਦ ਆਸ਼ਤ ਹੈ ਨਹੀਂ ਅੱਗੇ ਵੀ ਕਈ ਵਾਰੀ ਘਰੋਂ ਨਿਕਲ ਜਾਂਦੇ ਨੇ ਪਰ ਨੇੜੇ ਤੇੜੇ ਮਿਲ ਜਾਂਦੇ ਆ ਫੜ ਲਿਆ ਲੱਭ ਜਾਂਦੇ ਆ ਐਸੇ ਤਾਂ ਨਹੀਂ ਹੋਇਆ ਕਿ ਵੀ ਦੂਰ ਚਲੇ ਗਏ ਤੇ ਪਹਿਲੇ ਕਦੇ ਗਲੀ ਨਹੀਂ ਗਲੀ ਮੈਂ ਡੈਕਟਰ ਮਿਲ ਜਾਂਦੀਆਂ ਗਲੀ ਮੈਂ ਪਹਿਲੀ ਵਾਰ ਇਤਨਾ ਦੂਰ ਆਈ ਹੈ ਤੇ ਪਹਿਲੀ ਵਾਰ ਇਹ ਇੰਨਾ ਜ਼ਿਆਦਾ ਦੂਰ ਆਏ ਮਾਦਾ ਜੀ 16 ਤਰੀਕ ਦੇ ਘਰੋਂ ਨਿਕਲੇ ਹੋਏ ਆ 19 ਤਰੀਕ ਨੂੰ ਸਾਨੂੰ ਮਿਲਦੇ ਆ ਤੇ ਅੱਜ 22 ਤਰੀਕ ਨੂੰ ਪਰਿਵਾਰ ਲੈਣ ਆ ਰਿਹਾ ਹੈ ਮਤਲਬ ਜਿਹੜਾ 6 ਦਿਨ ਮਾਤਾ ਨੇ ਕੱਟਿਆ 6ਾਂ ਦੇ ਵਿੱਚੋਂ 3 ਦਿਨ ਸਾਡੇ ਕੋਲ 3 ਦਿਨ ਸੜਕ ਤੇ ਕੱਟਿਆ ਮਾਂ ਨੇ ਇੰਨੀ ਗਰਮੀ ਦੇ ਵਿੱਚ ਮਾਤਾ ਇੱਕ ਛੋਟੀ ਸੀ ਹੱਥ ਦੇ ਵਿੱਚ ਲਾਠੀ ਸੀ ਤੇ ਕੱਪੜੇ ਸੀ ਬਸ ਪਤਲੇ ਜਿਹੇ ਪਾਏ ਹੋਏ ਕਿਦੈਂ ਘੁੰਮ ਰਹੀ ਜੀ ਲੋਠੀ ਆ ਕੋਈ ਦੁਲੇ ਲੱਗਾ ਅਰਦਾਸ ਕਰਿਓ ਮਾਤਾ ਦੁਲੇ ਲੱਗਾ ਕਲਾਬਤੀ ਵਾਸਤੇ ਇਹ ਠੀਕ ਹੋ ਕੇ ਆਪਣੇ ਬੱਚਿਆਂ ਚ ਰਵੇ ਇਹਦਾ ਬੇਟਾ ਵੀ ਬਿਮਾਰ ਆ ਉਹ ਵੀ ਠੀਕ ਨਹੀਂ ਦਿਮਾਗੀ ਉਹ ਵੀ ਠੀਕ ਹੋ ਜਵੇ ਆਪਣੇ ਪੋਤੇ-ਪੋਤੀਆਂ ਦੇ ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਕਲਾਬਤੀ ਮਾ ਸਾਰੇ ਅਰਦਾਸ ਕਰੇ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਆਪਕੋ ਕੈਸੇ ਪਤਾ ਚਲਾ ਐਸੇ ਤੋਂ ਪਹਿਲੇ ਪਤਾ ਚਲਾ ਬਾਅਦ ਵਿੱਚ ਬਾਅਦੋਂ ਸੇ ਪਤਾ ਚਲਾ ਅਗਰ ਫੇਸਬੁੱਕ 'ਤੇ ਆਪਨੇ ਦੇਖਾ ਹਾਂ ਓਕੇ ਵੀਡੀਓ ਦੇਖ ਲਿਆ ਤਾਂ ਇਨਕਾ ਵੀਡੀਓ ਦੇਖ ਇਕੋ ਤੁਹਾਡੀ ਸ਼ੇਅਰ ਕੀਤੀ ਵੀਡੀਓ ਉਹਨਾਂ ਦੇ ਪੁੱਤ ਤੇ ਪੁੱਤਰੀ ਤਿੱਕਰ ਪਹੁੰਚ ਗਈ। ਪਤਾ ਨਹੀਂ ਉਹ ਕਿਹੜੀ ਭੈਣ ਨੇ ਜਾਂ ਕਿਹੜੇ ਵੀਰ ਨੇ ਸ਼ੇਅਰ ਕੀਤੀ ਹੋਊ। ਜਿਹੜੀ ਕਿਤੇ ਇਹਨਾਂ ਦੇ ਸਰਕਲ ਦੇ ਵਿੱਚ ਕਿਤਨਾ ਕਿਤੇ ਅੱਗੋਂ ਅਟੈਚ ਸੀ ਉਹ ਬੰਦਾ ਜਿਹੜਾ ਇਹਨਾਂ ਦੇ ਨਿਊਜ਼ ਫੀਡ ਦੇ ਉੱਪਰੋਂ ਵੀਡੀਓ ਆ ਗਈ। ਤੇ ਉਹ ਵੀਡੀਓ ਨੂੰ ਦੇਖ ਕੇ ਉਹ ਇੱਥੇ ਪਹੁੰਚਿਆ। ਤਾਂ ਹੀ ਅਸੀਂ ਬੇਨਤੀ ਕਰਦੇ ਹੁੰਨੇ ਭੈਣੋ ਭਰਾਵੋ ਸਾਡੀਆਂ ਇਹਨਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਸਾਡੇ ਕੋਲੇ ਹੋਰ ਨੇ। ਜਿੰਨਾਂ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਜੇ ਕਿਹੋ ਹੈ ਕੌਣ ਕਈ ਇਸ ਦੁਨੀਆ ਤੋਂ ਵੀ ਚਲੇ ਗਏ ਪਰ ਇਹ ਨਹੀਂ ਪਤਾ ਲੱਗ ਸਕੇ ਕਿ ਉਹ ਕੌਣ ਨੇ ਅੱਜ ਤੁਹਾਡੇ ਸਹਿਯੋਗ ਨਾਲ ਕਲਾਬਤੀ ਦੇ ਪੋਤਾ-ਪੋਤੀ ਲੈਣ ਆਏ ਨੇ ਧੰਨਵਾਦ ਆ ਬਲਦੀਪ ਵੀਰੇ ਦਾ ਹੈਪੀ ਵੀਰੇ ਦਾ ਗगन ਦਾ ਜਸਵੀਰ ਦਾ ਚੰਦੜਾ ਤੋਂ ਵੀਰੇ ਇਹ ਵੀਰੇ ਉਹ ਨਹੀਂ ਛੱਡ ਕੇ ਗਏ ਸੀ ਮਾਤਾ ਨੂੰ ਸਾਡੇ ਕੋਲੇ ਅਰਦਾਸ ਕਰਿਓ ਚੜ੍ਹਦੀ ਕਲਾ ਦੀ ਤੰਦਰੁਸਤੀ